ਦੋਸਤੋ, ਅੱਜ ਤੁਹਾਨੂੰ ਅਸੀਂ ਆਪਣੇ ਪੰਜਾਬ ਦੀਆਂ ਦੇਸੀ ਰੁੱਤਾਂ, ਅੰਗਰੇਜ਼ੀ ਮਹੀਨਿਆਂ ਬਾਰੇ ਦੱਸਾਂਗੇ। ਜਿਹੜਾ ਆਪਣਾ ਦੇਸੀ ਮਹੀਨਾ ਪਹਿਲਾ, ਉਹ ਹੈਗਾ ਪਹਿਲਾ ਚੇਤ ਦਾ, ਦੂਜਾ ਵਿਸਾਖ, ਤੀਜਾ ਜੇਠ, ਚੌਥਾ ਹਾੜ, ਪੰਜਵਾਂ ਸਾਉਣ, ਛੇਵਾਂ ਭਾਦੋ, ਸੱਤਵਾਂ ਅੱਸੂ, ਅੱਠਵਾਂ ਕੱਤਕ, ਨੌਵਾਂ ਮੱਘਰ, 10ਵਾਂ ਪੋਹ, 11ਵਾਂ ਮਾਘ ਅਤੇ 12ਵਾਂ ਹੈਗਾ ਫੱਗਣ। ਇੱਦਾਂ ਆਪਣੇ ਇਹ ਦੇਸੀ ਮਹੀਨੇ ਚੱਲਦੇ ਨੇ। ਅਤੇ ਇਹਦੇ ਵਿੱਚ ਆਪਣੀ ਜਿਹੜੀ ਬਸੰਤ ਦੀ ਰੁੱਤ ਆ, ਇਹ ਫਰਵਰੀ ਮਹੀਨੇ ਦੇ ਵਿੱਚ ਆਉਂਦੀ ਆ। ਅਤੇ ਜਿਹੜੀ ਆਪਣੀ ਯਾਨੀ ਬਹਾਰ ਆ, ਅਤੇ ਇਹ ਆਉਂਦੀ ਆ ਵਿਸਾਖ ਮਹੀਨੇ, ਅਤੇ ਗਰਮੀ ਆਉਂਦੀ ਆਪਣੀ ਹਾੜ ਦੇ ਮਹੀਨੇ, ਯਾਨੀ ਜੂਨ ਅਤੇ ਜੁਲਾਈ ਦੇ ਵਿਚਾਲੇ। ਫਿਰ ਉਦੋਂ ਬਾਅਦ ਜਿਹੜੀ ਬਰਸਾਤ ਆ, ਇਹ ਆਉਂਦੀ ਆ ਅੱਠਵੇਂ ਮਹੀਨੇ ਦੇ ਲਗਭਗ, ਯਾਨੀ ਅੱਠਵੇਂ ਅਤੇ ਨੌਵੇਂ ਦੇ ਵਿਚਾਲੇ, ਅਤੇ 10ਵੇਂ ਮਹੀਨੇ ਆਉਂਦੀ ਆ ਪੱਤਝੜ। ਅਤੇ ਜਿਹੜੀ ਸਰਦੀ ਆਪਣੀ, ਉਹ ਫੇਰ ਆਪਣੀ ਦਸੰਬਰ ਤੋਂ ਬਾਅਦ ਯਾਨੀ ਸਟਾਰਟ ਹੋ ਜਾਂਦੀ ਆ 12ਵੇਂ ਮਹੀਨੇ ਦੇ ਵਿੱਚ। ਇੱਦਾਂ ਆਪਣਾ ਦੇਸੀ ਮਹੀਨਾ ਚੱਲਦਾ ਰਹਿੰਦਾ।